ਬੀਤੇ ਦਿਨੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਜੋ ਕੁਝ ਘਟਿਆ ਵਾਪਰਿਆ, ਉਹਨੂੰ ਲੈ ਕੇ ਸਮੁੱਚੀ ਸਿੱਖ ਸੰਗਤ ਦੇ ਵਿੱਚ ਰੋਸ ਪਾਇਆ ਜਾ ਰਿਹਾ। ਕਿਹਾ ਜਾ ਰਿਹਾ ਕਿ ਸਿੱਖ ਗੱਤਕਾ ਸਿੱਖਦੇ ਹੁੰਦੇ ਨੇ, ਨਾ ਕਿ ਯੋਗਾ ਸਿੱਖਦੇ ਹੁੰਦੇ ਨੇ। ਤਾਂ ਇਸੇ ਕਰਕੇ ਜਿਹੜੀ ਲੜਕੀ ਅਰਚਨਾ ਮਕਵਾਨਾ ਦੇ ਵੱਲੋਂ ਯੋਗਾ ਕੀਤਾ ਗਿਆ ਸੀ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਆ ਕੇ, ਉਸੇ ਘਟਨਾ ਤੋਂ ਬਾਅਦ ਦੇ ਵਿੱਚ, ਉਸ ਖਬਰ ਤੋਂ ਬਾਅਦ ਦੇ ਵਿੱਚ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਖਤ ਐਕਸ਼ਨ ਲੈਣ ਦੀ ਤਿਆਰੀ ਕਰ ਲਈ ਗਈ ਹੈ। ਇੱਕ ਪਾਸੇ ਤੇ ਦੋ ਸੌ ਪਚਾਨਵੇਂ ਦਾ ਮਾਮਲਾ ਉਹਦੇ ਖਿਲਾਫ ਦਰਜ ਕਰ ਦਿੱਤਾ ਗਿਆ ਹੈ ਤੇ ਦੂਜੇ ਪਾਸੇ ਦਰਬਾਰ ਸਾਹਿਬ ਦੇ ਅੰਦਰ ਵੀ ਸਿਕਿਉਰਿਟੀ ਨੂੰ ਲੈ ਕੇ ਕਈ ਚੀਜ਼ਾਂ ਨੇ ਜਿਹੜੀਆਂ ਸਖਤੀ ਦੇ ਨਾਲ ਪਾਲਣ ਕਰਨ ਦੀ ਜਿਹੜੀ ਗੱਲ ਹੈ ਉਹ ਆਖੀ ਗਈ ਹੈ, ਹੁਕਮ ਦਿੱਤੇ ਗਏ ਨੇ। ਸ਼੍ਰੀ ਹਰਮੰਦਰ ਸਾਹਿਬ ਦੀ ਹਦੂਦ ਦੇ ਅੰਦਰ ਕੁਝ ਰੂਲ ਰੈਗੂਲੇਸ਼ਨ ਨੇ ਜਿਹੜੇ ਉਹਨਾਂ ਨੂੰ ਸਖਤੀ ਦੇ ਨਾਲ ਪਾਲਣਾ ਕਰਨ ਦੀ ਗੱਲ ਆਖੀ ਗਈ ਹੈ। ਕਿਹੜੀਆਂ-ਕਿਹੜੀਆਂ ਗੱਲਾਂ ਨੇ ਤੁਹਾਨੂੰ ਦੱਸ ਦਿੰਨੇ ਆ। ਹਾਲਾਂਕਿ ਇਹ ਸਭ ਚੀਜ਼ਾਂ ਦੇ ਬਾਰੇ ਪਹਿਲਾਂ ਵੀ ਲੋਕਾਂ ਨੂੰ ਦੱਸਿਆ ਜਾਂਦਾ ਰਿਹਾ, ਪਹਿਲਾਂ ਵੀ ਸੰਗਤਾਂ ਨੂੰ ਦੱਸਿਆ ਜਾਂਦਾ ਰਿਹਾ, ਪਰ ਜਦੋਂ ਇਹਨਾਂ ਚੀਜ਼ਾਂ ਦੀ ਪੱਕੇ ਤੌਰ ਦੇ ਉੱਤੇ ਸਖਤੀ ਦੇ ਨਾਲ ਪਾਲਣਾ ਨਹੀਂ ਹੁੰਦੀ ਤਾਂ ਜ਼ਰੂਰ ਸਵਾਲ ਖੜੇ ਹੁੰਦੇ ਆ। ਤੇ ਇਸੇ ਚੀਜ਼ ਨੂੰ ਲੈ ਕੇ ਹੁਣ ਇੱਕ ਵਾਰ ਫਿਰ ਤੋਂ ਦੁਬਾਰਾ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਹਨਾਂ ਸਾਰੇ ਰੂਲਾਂ ਨੂੰ, ਸਾਰੇ ਜਿਹੜੇ ਵੀ ਇਹ ਰੂਲਸ ਹੈਗੇ ਆ, ਇਹਨਾਂ ਨੂੰ ਸਖਤੀ ਦੇ ਨਾਲ ਪਾਲਣਾ ਕਰਨ ਦੀ ਗੱਲ ਆਖੀ ਗਈ ਹੈ। ਪਹਿਲੇ ਨੰਬਰ ਤੇ ਦੱਸ ਦਿੰਦੇ ਆ ਕਿ ਹਰਮੰਦਰ ਸਾਹਿਬ ਪਵਿੱਤਰ ਸਥਾਨ ਹੈ ਸਿੱਖਾਂ ਦਾ, ਸਿੱਖ ਸੰਗਤਾਂ ਦਾ, ਇਹਨੂੰ ਮੱਕਾ ਵੀ ਕਿਹਾ ਜਾਂਦਾ ਹੈ। ਤਾਂ ਇਸ ਦੇ ਅੰਦਰ ਬੀੜੀ, ਸਿਗਰਟ, ਤੰਬਾਕੂ ਜਾਂ ਫਿਰ ਹੋਰ ਕੋਈ ਵੀ ਨਸ਼ੀਲਾ ਪਦਾਰਥ ਲੈ ਕੇ ਜਾਣ ਦੀ ਸਖਤ ਮਨਾਹੀ ਹੈ। ਇਹ ਮਨਾਹੀ ਪਹਿਲਾਂ ਤੋਂ ਪਹਿਲੇ ਦਿਨ ਤੋਂ ਹੀ ਚੱਲੀ ਆਉਂਦੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਇਸ ਰੂਲ ਨੂੰ ਫੋਲੋ ਕਰਨ ਦੇ ਵਿੱਚ ਲੋਕ ਕੁਤਾਹੀ ਵਰਤ ਲੈਂਦੇ ਸੀ। ਪਰ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਖਿਆ ਕਿ ਇਹਨੂੰ ਸਖਤੀ ਦੇ ਨਾਲ ਲਾਗੂ ਕੀਤਾ ਜਾਵੇ। ਕੋਈ ਵੀ ਐਸੀ ਘਟਨਾ ਨਹੀਂ ਵਾਪਰਨੀ ਚਾਹੀਦੀ ਕਿ ਕੋਈ ਬੰਦਾ ਆਪਣੀ ਜੇਬ ਦੇ ਵਿੱਚ ਕੁਝ ਇਸ ਤਰੀਕੇ ਦਾ ਪ੍ਰੋਹਿਬਿਟਡ ਪਦਾਰਥ ਹੈ ਜਿਹੜਾ ਉਹ ਲੈ ਕੇ ਹਦੂਦ ਹਦੂਦ ਦੇ ਅੰਦਰ ਹੈ ਜਿਹੜਾ ਉਹ ਦਾਖਲ ਹੋ ਜਾਵੇ, ਕਿਉਂਕਿ ਮਾਮਲਾ ਬੜਾ ਸੈਂਸਿਟਿਵ ਹੋ ਚੁੱਕਿਆ ਹੈ। ਅੱਗੇ ਦੱਸ ਦਈਏ ਕਿ ਹਰਮੰਦਰ ਸਾਹਿਬ ਦੇ ਅੰਦਰ ਚਿੰਗਮ ਜਿਹੜੀ ਹੈ ਉਹਨੂੰ ਖਾਣ ਚਬਾਉਣ ਦੇ ਉੱਤੇ ਵੀ ਮਨਾਹੀ ਜਿਹੜੀ ਹੈ ਉਹ ਲਗਾਈ, ਮਨਾਹੀ ਹੈ ਜਿਹੜੀ ਉਹ ਲਗਾਈ ਗਈ ਹੈ। ਦੱਸ ਦਿੰਦੇ ਹਾਂ ਕਿ ਜਿਹੜੇ ਖਾਸ ਤੌਰ ਦੇ ਉੱਤੇ ਹੋਰਨਾਂ ਸੂਬਿਆਂ ਤੋਂ ਜਾਂ ਫਿਰ ਹੋਰਨਾਂ ਕੰਟਰੀਆਂ ਤੋਂ ਜਿਹੜੇ ਵਿਦੇਸ਼ੀ ਜਾਂ ਪਰਯਟਕ ਆਪਾਂ ਕਹਿ ਦਿੰਦੇ ਹਾਂ ਇੱਥੇ ਆਉਂਦੇ ਨੇ, ਦਰਸ਼ਨਾਂ ਦੇ ਲਈ ਆਉਂਦੇ ਨੇ, ਚਾਹੇ ਘੁੰਮਣ ਦੀ ਮਨਸ਼ਾ ਦੇ ਨਾਲ ਆਉਂਦੇ ਨੇ, ਅੰਗਰੇਜ਼ਾਂ ਨੂੰ ਖਾਸ ਤੌਰ ਤੇ ਸ਼ੌਂਕ ਹੁੰਦਾ ਕਿ ਕੁਝ ਨਾ ਕੁਝ ਉਹ ਮੂੰਹ ਦੇ ਵਿੱਚ ਪਾ ਕੇ ਰੱਖਦੇ ਆ, ਚੱਬਦੇ ਰਹਿੰਦੇ ਆ। ਤਾਂ ਇਹ ਆਖ ਦਿੱਤਾ ਗਿਆ ਕਿ ਇਸ ਤਰੀਕੇ ਦੀ ਕੋਈ ਵੀ ਖਾਣ ਵਾਲੀ ਚਿੰਗਮ ਵਰਗੀ ਚੀਜ਼ ਅੰਦਰ ਨਹੀਂ ਜਾਏਗੀ। ਫੋਟੋਗ੍ਰਾਫੀ ਦੀ ਮਨਾਹੀ ਹੈ, ਪੱਕੇ ਤੌਰ ਤੇ ਕਹਿ ਦਿੱਤਾ ਗਿਆ, ਤੇ ਸਨਗਲਾਸਿਸ ਨੇ ਜਿਹੜੀਆਂ ਉਹ ਵੀ ਉੱਥੇ ਕੋਈ ਨਹੀਂ ਲਗਾ ਸਕੇਗਾ। ਜਿਹੜੀਆਂ ਸ਼ੌਕੀਆ ਤੌਰ ਦੇ ਉੱਤੇ ਐਨਕਾਂ ਲਾ ਕੇ, ਧੁੱਪ ਤੋਂ ਬਚਣ ਦੇ ਲਈ ਐਨਕਾਂ ਲਾ ਕੇ ਲੋਕ ਉੱਥੇ ਘੁੰਮਦੇ ਆਮ ਹੀ ਦੇਖੇ ਜਾਂਦੇ ਸੀ, ਹੁਣ ਉਸ ਚੀਜ਼ ਦੇ ਉੱਤੇ ਮਨਾਹੀ ਕਰ ਦਿੱਤੀ ਗਈ ਹੈ। ਉਸ ਚੀਜ਼ ਨੂੰ ਵੀ ਸਖਤੀ ਦੇ ਨਾਲ ਲਾਗੂ ਕਰਨ ਦੀ ਗੱਲ ਹੈ ਜਿਹੜੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕਹੀ ਗਈ ਹੈ। ਤੇ ਜਿਹੜੀ ਬਾਹਰੀ ਪਰਿਕਰਮਾ ਹੈ, ਜਿਹੜੀ ਸਿਰਫ ਔਰ ਸਿਰਫ ਬਾਹਰੀ ਪਰਿਕਰਮਾ ਹੈ, ਉੱਥੇ ਫੋਟੋਗ੍ਰਾਫੀ ਦੀ ਇਜਾਜ਼ਤ ਹੈ। ਖਾਸ ਕਾਰਨਾਂ ਕਰਕੇ ਜੇਕਰ ਫੋਟੋਗ੍ਰਾਫੀ ਕਰਨੀ ਹੈ ਹਰਮੰਦਰ ਸਾਹਿਬ ਦੀ ਹਦੂਦ ਦੇ ਅੰਦਰ, ਹਰਮੰਦਰ ਸਾਹਿਬ ਦੀ ਉਸ ਪਵਿੱਤਰ ਇਮਾਰਤ ਦੇ ਅੰਦਰ, ਤਾਂ ਫਿਰ ਉਹ ਸਿਰਫ ਔਰ ਸਿਰਫ ਪਹਿਲੀ ਗੱਲ ਤੇ ਕੀ ਕਿ ਉਹ ਖਾਸ ਮੌਕਿਆਂ ਤੇ ਵਿਸ਼ੇਸ਼ ਕਾਰਨਾਂ ਕਰਕੇ ਕੀਤੀ ਜਾਏਗੀ। ਦੂਜੀ, ਜੇਕਰ ਖਾਸ ਕਾਰਨਾਂ ਕਰਕੇ ਵੀ ਕਰਨੀ ਆ ਤਾਂ ਐਸਜੀਪੀਸੀ ਦੇ ਚੇਅਰਮੈਨ ਜਾਂ ਫਿਰ ਐਸਜੀਪੀਸੀ ਸਕੱਤਰ ਦੇ ਕੋਲੋਂ ਜਾਂ ਹਰਮੰਦਰ ਸਾਹਿਬ ਦੇ ਮੈਨੇਜਰ ਸਾਹਿਬ ਦੇ ਕੋਲੋਂ ਜਿਹੜੀ ਇਜਾਜ਼ਤ ਹੈ ਉਹ ਲੈਣੀ ਪਏਗੀ। ਉਸ ਤੋਂ ਬਿਨਾਂ ਕੋਈ ਉੱਥੇ ਡਾਕੂਮੈਂਟਰੀ ਸ਼ੂਟ ਨਹੀਂ ਹੋ ਸਕਦੀ, ਕੋਈ ਵੀਡੀਓ ਸ਼ੂਟਿੰਗ ਨਹੀਂ ਹੋ ਸਕਦੀ, ਐਸਾ ਕੁਝ ਵੀ ਨਹੀਂ ਹੋਏਗਾ। ਸਖਤੀ ਦੇ ਨਾਲ ਇਹਨਾਂ ਹੁਕਮਾਂ ਨੂੰ ਜਿਹੜਾ ਲਾਗੂ ਕਰਨ ਦੀ ਗੱਲ ਆਖੀ ਗਈ ਹੈ। ਉਸ ਤੋਂ ਇਲਾਵਾ ਪਵਿੱਤਰ ਸਰੋਵਰ ਹੈ ਜਿਹੜਾ ਅੰਮ੍ਰਿਤ ਕੇ ਕੁੰਡ, ਉਹਦੇ ਵਿੱਚ ਡੁਬਕੀ ਕੋਈ ਵੀ ਲਗਾ ਸਕਦਾ ਹੈ, ਇਸ਼ਨਾਨ ਕੋਈ ਵੀ ਕਰ ਸਕਦਾ ਹੈ, ਪਰ ਸਾਬਣ ਜਾਂ ਸ਼ੈਂਪੂ ਦੀ ਵਰਤੋਂ ਕੋਈ ਵੀ ਆਪਣੇ ਪਿੰਡੇ ਦੇ ਉੱਤੇ, ਆਪਣੇ ਵਾਲਾਂ ਦੇ ਵਿੱਚ ਨਹੀਂ ਕਰੇਗਾ ਜਦੋਂ ਸਰੋਵਰ ਦੇ ਵਿੱਚ ਡੁਬਕੀ ਲਗਾ ਰਿਹਾ ਹੋਵੇਗਾ। ਤੈਰਾਕੀ ਦੀ ਮਨਾਹੀ ਹੈ। ਹਾਲਾਂਕਿ ਡੁਬਕੀ ਤੇ ਤੈਰਾਕੀ ਇਹ ਕਨਸੈਪਟ ਵੱਖਰੇ ਵੱਖਰੇ ਹੈ। ਤੈਰਾਕੀ ਕਿ ਤੁਸੀਂ ਪਾਣੀ ਦੇ ਵਿੱਚ ਇੱਕ ਵਾਰ ਅੰਦਰ ਪਾਣੀ ਦੇ ਜਾਂਦੇ, ਉਸ ਤੋਂ ਬਾਅਦ ਦੇ ਵਿੱਚ ਹੱਥਾਂ ਪੈਰਾਂ ਦੇ ਨਾਲ ਮੋਮੈਂਟਮ ਬਣਾ ਕੇ ਤੁਸੀਂ ਪਾਣੀ ਦੇ ਵਿੱਚ ਇੰਜ ਤੈਰਦੇ ਹੋ ਜਿਵੇਂ ਹਵਾ ਦੇ ਵਿੱਚ ਖੰਭ ਉੱਡਦਾ ਹੁੰਦਾ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਇੱਕ ਥਾਂ 'ਤੇ ਡੁਬਕੀ ਮਾਰ ਕੇ ਦੂਜੇ ਪਾਸੇ ਨਿਕਲਣ ਵਾਲਾ ਜਿਹੜਾ ਕੰਮ ਹੈ, ਭਾਵ ਕਿ ਤੈਰਨ ਵਾਲਾ ਕੰਮ ਹੈ, ਉਹ ਉੱਥੇ ਨਹੀਂ ਕਰ ਪਾਓਗੇ। ਸਿਰਫ ਔਰ ਸਿਰਫ ਤੁਸੀਂ ਪਵਿੱਤਰ ਸਰੋਵਰ ਦੇ ਵਿੱਚ ਜਾਣਾ ਹੈ, ਉੱਥੇ ਜਾ ਕੇ ਹੱਥ ਜੋੜ ਕੇ ਤੁਸੀਂ ਬੈਠਣਾ ਹੈ, ਬੈਠ ਕੇ ਭਾਵ ਕਿ ਪਾਣੀ ਦੇ ਵਿੱਚ ਬੈਠਣਾ, ਆਪਣੀ ਪੂਰੀ ਬਾਡੀ ਨੂੰ ਅੰਦਰ ਡੁਬੋ ਲੈਣਾ ਤੇ ਉੱਥੇ ਜਿੱਥੇ ਤੁਸੀਂ ਬੈਠੇ ਸੀ ਉੱਥੋਂ ਹੀ ਤੁਸੀਂ ਖੜੇ ਹੋ ਜਾਣਾ, ਭਾਵ ਕਿ ਡੰਡ ਬੈਠਕ ਵਾਲੀ ਪ੍ਰਕਿਰਿਆ ਸਿਰਫ ਔਰ ਸਿਰਫ ਉਹ ਪਾਣੀ ਦੇ ਵਿੱਚ ਲਾਉਣੀ ਹੈ ਤੇ ਇਹਨੂੰ ਡੁਬਕੀ ਦਾ ਕਨਸੈਪਟ ਹੈ ਜਿਹੜਾ ਉਹ ਮੰਨਿਆ ਜਾਂਦਾ ਹੈ। ਤੇ ਦਰਬਾਰ ਸਾਹਿਬ ਜਿਹੜਾ ਉੱਥੇ ਪਵਿੱਤਰ ਸਰੋਵਰ ਸਾਹਿਬ ਹੈ, ਉਹਦੇ ਵਿੱਚ ਸਿਰਫ ਔਰ ਸਿਰਫ ਇਸੇ ਤਰੀਕੇ ਦੇ ਨਾਲ ਤੁਸੀਂ ਡੁਬਕੀ ਲਗਾ ਸਕਦੇ ਹੋ, ਤੁਹਾਨੂੰ ਤੈਰਨ ਦੀ ਇਜਾਜ਼ਤ ਹੈ ਜਿਹੜੀ ਉਹ ਨਹੀਂ ਮਿਲੇਗੀ। ਆਮ ਤੌਰ ਤੇ ਦੇਖਿਆ ਜਾਂਦਾ ਕਿ ਬੱਚੇ ਨੇ ਜਿਹੜੇ ਉਹ ਜ਼ਰੂਰ ਉੱਥੇ ਕੁੱਦਣ ਲੱਗ ਜਾਂਦੇ ਆ, ਤੈਰਨ ਲੱਗ ਜਾਂਦੇ ਆ, ਤਾਂ ਇਸ ਚੀਜ਼ ਨੂੰ ਵੀ ਧਿਆਨ ਦੇ ਵਿੱਚ ਖਾਸ ਤੌਰ ਤੇ ਰੱਖਿਆ ਗਿਆ। ਉਸ ਤੋਂ ਬਾਅਦ ਵਿੱਚ ਹਰਮੰਦਰ ਸਾਹਿਬ ਜਦੋਂ ਅਸੀਂ ਪਹੁੰਚ ਜਾਂਦੇ ਆ, ਮਰਦਾਂ ਤੇ ਔਰਤਾਂ ਸਮੇਤ ਸਾਰਿਆਂ ਨੂੰ ਆਪਣੇ ਸਿਰ ਨੂੰ ਕੱਪੜੇ ਦੇ ਨਾਲ ਢੱਕਣਾ ਬੜਾ ਜ਼ਰੂਰੀ ਹੋਏਗਾ। ਹਾਲਾਂਕਿ ਇਹ ਚੀਜ਼ ਨੂੰ ਹਰ ਕੋਈ ਫੋਲੋ ਕਰਦਾ ਹੈ, ਸਭ ਨੂੰ ਪਤਾ ਹੈ ਕਿ ਜਦੋਂ ਅਸੀਂ ਕਿਸੇ ਇਸ ਤਰੀਕੇ ਪਵਿੱਤਰ ਸਥਾਨ ਤੇ ਜਾਂਦੇ ਹਾਂ, ਖਾਸ ਤੌਰ ਤੇ ਸਿੱਖਾਂ ਦੇ ਨਾਲ ਸੰਬੰਧਿਤ ਸਥਾਨ ਤੇ, ਤੇ ਉੱਥੇ ਸਿਰ ਢੱਕਣਾ ਜ਼ਰੂਰੀ ਹੁੰਦਾ ਹੈ। ਬਿਨਾਂ ਸਿਰ ਢੱਕੇ ਤੁਸੀਂ ਅੰਦਰ ਨਹੀਂ ਜਾ ਸਕਦੇ। ਉੱਥੇ ਹਵਾ ਹੀ ਕੁਝ ਐਸੀ ਹੁੰਦੀ ਹੈ, ਜੇਕਰ ਕੋਈ ਬੰਦਾ ਬਿਨਾਂ ਸਿਰ ਢੱਕੇ ਗਲਤੀ ਨਾਲ ਵੀ ਜਾਂਦਾ ਹੈ ਤਾਂ ਉਹਨੂੰ ਆਟੋਮੈਟਿਕ ਹੀ ਪਤਾ ਲੱਗ ਜਾਂਦਾ ਹੈ। ਤਾਂ ਫਿਰ ਵੀ ਇਸ ਚੀਜ਼ ਨੂੰ ਵੀ ਦੁਹਰਾਇਆ ਗਿਆ ਕਿ ਸਿਰ ਢੱਕ ਕੇ ਜਾਣਾ ਜ਼ਰੂਰੀ ਹੈ, ਬਿਨਾਂ ਸਿਰ ਢੱਕੇ ਤੁਸੀਂ ਅੰਦਰ ਨਹੀਂ ਜਾ ਸਕਦੇ। ਅੱਗੇ ਜੇਕਰ ਕਿਸੇ ਕੋਲੇ ਸਿਰ ਢੱਕਣ ਦੇ ਲਈ ਖਾਸ ਕੱਪੜਾ ਨਹੀਂ ਹੈ ਤਾਂ ਹਰਮੰਦਰ ਸਾਹਿਬ ਦੇ ਵਿੱਚ ਇਹਦੀ ਪੁਖਤਾ ਸਹੂਲਤ ਹੈ ਜਿਹੜੀ ਉਹ ਪਹਿਲੇ ਦਿਨ ਤੋਂ ਹੀ ਚੱਲਦੀ ਆ ਰਹੀ ਹੈ। ਇਹਦੇ ਨਾਲ ਹੀ ਇਮਾਰਤ ਦੇ ਬਾਅਦ ਬਾਹਰ ਜਿਹੜੇ ਇਸ ਤਰੀਕੇ ਦੇ ਕੱਪੜੇ ਖਾਸ ਤੌਰ ਤੇ ਸਿਰ ਢੱਕਣ ਦੇ ਲਈ ਬਣਾਏ ਜਾਂਦੇ, ਚਾਹੇ ਉਹ ਰੁਮਾਲ ਹੋਵੇ ਚਾਹੇ ਉਹ ਸਕਾਰਫ ਹੋਵੇ, ਤਾਂ ਉਹ ਬਾਹਰੋਂ ਵੀ ਮਿਲ ਸਕਦੇ ਆ। ਤਾਂ ਖਾਸ ਤੌਰ ਦੇ ਉੱਤੇ ਇਹ ਚੀਜ਼ ਦਾ ਵੀ ਧਿਆਨ ਆ ਜਿਹੜਾ ਉਹ ਰੱਖਣ ਦੀ ਗੱਲ ਹੈ ਆਖੀ ਗਈ ਹੈ। ਸਾਰੇ ਸ਼ਰਧਾਲੂਆਂ ਨੂੰ ਦਰਬਾਰ ਸਾਹਿਬ ਦਾਖਲ ਹੋਣ ਤੋਂ ਪਹਿਲਾਂ ਜੁੱਤੀ ਉਤਾਰਨੀ ਪਏਗੀ। ਉਹ ਕਨਸੈਪਟ ਪਹਿਲਾਂ ਤੋਂ ਹੀ ਹੈਗਾ ਕਿ ਜਦੋਂ ਅਸੀਂ ਦਰਬਾਰ ਸਾਹਿਬ ਜਾਂਦੇ ਹਾਂ ਜਾਂ ਸਿੱਖ ਧਰਮ ਦੇ ਕਿਸੇ ਵੀ ਧਾਰਮਿਕ ਸਥਾਨ ਤੇ ਜਾਂਦੇ ਹਾਂ ਤੇ ਸਾਨੂੰ ਜੁੱਤੇ ਆ ਜਿਹੜੇ ਉਹ ਬਾਹਰ ਲਾ ਕੇ ਜਾਣੇ ਪੈਂਦੇ ਨੇ। ਤੇ ਇਹਦੇ ਨਾਲ ਹੀ ਸਰੋਵਰ ਦੇ ਵਿੱਚ ਤੁਸੀਂ ਸਰੋਵਰ ਦੇ ਵਿੱਚ ਚੱਲ ਕੇ ਤੇ ਪੈਰ ਧੋ ਕੇ ਹੀ ਹਰਿਮੰਦਰ ਸਾਹਿਬ ਦੇ ਵਿੱਚ ਐਂਟਰ ਕਰ ਸਕੋਗੇ। ਇਹ ਵੀ ਗੱਲ ਆਖੀ ਗਈ ਹੈ ਕਿ ਪੈਰ ਪਹਿਲਾਂ ਸੁੱਚੇ ਕਰਨੇ ਆ ਤੇ ਉਸ ਤੋਂ ਬਾਅਦ ਵਿੱਚ ਤੁਸੀਂ ਹਰਿਮੰਦਰ ਸਾਹਿਬ ਦੇ ਅੰਦਰ ਐਂਟਰ ਕਰ ਸਕਦੇ ਹੋ। ਤੇ ਸ੍ਰੀ ਦਰਬਾਰ ਸਾਹਿਬ ਦੇ ਹਰ ਪ੍ਰਵੇਸ਼ ਦੁਆਰ ਤੇ ਸੰਗਤਾਂ ਦੇ ਜੁੱਤੇ ਰੱਖਣ ਦਾ ਜਿਹੜਾ ਪ੍ਰਬੰਧ ਹੈ ਤੇ ਸਮਾਨ ਰੱਖਣ ਦਾ ਪ੍ਰਬੰਧ ਹੈ, ਉਹ ਫ੍ਰੀ ਦੇ ਵਿੱਚ ਕੀਤਾ ਜਾਏਗਾ, ਕੋਈ ਪੈਸਾ ਨਹੀਂ ਲਿਆ ਜਾਏਗਾ। ਤੇ ਉਸ ਤੋਂ ਇਲਾਵਾ ਮੋਬਾਈਲ ਫੋਨ ਪੂਰਨ ਤੌਰ ਦੇ ਉੱਤੇ ਬੰਦ ਕਰਨ ਦੀ ਗੱਲ ਆਖੀ ਗਈ ਹੈ ਕਿ ਪਹਿਲੀ ਗੱਲ ਵੀਡੀਓਗ੍ਰਾਫੀ ਨਹੀਂ ਕਰਨੀ ਤੇ ਜੇਕਰ ਤੁਸੀਂ ਫੋਨ ਲੈ ਕੇ ਅੰਦਰ ਜਾ ਰਹੇ ਹੋ ਤਾਂ ਉਹਨੂੰ ਸਵਿਚ ਆਫ ਕਰਕੇ ਜਾਂ ਸਾਇਲੈਂਟ ਕਰਕੇ, ਭਾਵ ਕਿ ਕਿਸੇ ਤਰ੍ਹਾਂ ਦੀ ਜਿਹੜੀ ਆ ਡਿਸਟਰਬੈਂਸ ਹੈ ਉਹ ਸੰਗਤਾਂ ਨੂੰ ਉੱਥੇ ਨਾ ਹੋਵੇ, ਇਹਦੇ ਕਰਕੇ ਆਪਣਾ ਫੋਨ ਆ ਜਿਹੜਾ ਬੰਦ ਰੱਖੋ, ਇਸ ਤਰੀਕੇ ਦੇ ਹੁਕਮ ਦਿੱਤੇ ਗਏ ਆ। ਤੇ ਇਸ ਤੋਂ ਇਲਾਵਾ ਉਹੀ ਗੱਲ ਹੈ ਜਿਹੜੀ ਆਖੀ ਗਈ ਹੈ ਕਿ ਪਹਿਲਾਂ ਹੱਥ ਪੈਰ ਧੋਣੇ ਚਾਹੀਦੇ ਨੇ ਤੁਹਾਨੂੰ, ਉਸ ਤੋਂ ਬਾਅਦ ਵਿੱਚ ਸਿਰ ਕੱਜਣਾ ਚਾਹੀਦਾ, ਸਿਰ ਢੱਕਣਾ ਚਾਹੀਦਾ ਤੇ ਫਿਰ ਤੁਸੀਂ ਹਦੂਦ ਦੇ ਅੰਦਰ ਦਾਖਲ ਹੋ ਕੇ ਉੱਥੇ ਤੁਸੀਂ ਗੁਰਬਾਣੀ ਸਿਮਰਨ ਕਰ ਸਕਦੇ ਹੋ, ਉੱਥੇ ਤੁਸੀਂ ਲੰਗਰ ਛਕ ਸਕਦੇ ਹੋ ਤੇ ਉੱਥੇ ਤੁਸੀਂ ਬੈਠ ਕੇ ਸਮਾਂ ਬਤੀਤ ਕਰ ਸਕਦੇ ਹੋ ਤੇ ਪ੍ਰਮਾਤਮਾ ਦੀ ਮਹਿਮਾ ਦਾ ਆਨੰਦ ਆ ਜਿਹੜਾ ਉਹ ਜ਼ਰੂਰ ਲੈ ਸਕਦੇ ਹੋ। ਕਿਸੇ ਨੂੰ ਜਾਣ ਆਉਣ ਦੀ ਕੋਈ ਰੋਕ ਨਹੀਂ ਆ, ਪਰ ਇਹ ਜਿੰਨੀਆਂ ਵੀ ਜਿੰਨੇ ਵੀ ਇਹ ਰੂਲ ਨੇ, ਰੈਗੂਲੇਸ਼ਨ ਨੇ ਜਿਹੜੇ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ ਆ, ਇਹਨਾਂ ਦੇ ਉੱਤੇ ਧਿਆਨ ਦੇਣ ਦੀ, ਖਾਸ ਤੌਰ ਦੇ ਉੱਤੇ ਧਿਆਨ ਦੇਣ ਦੀ ਲੋੜ ਉਹਨਾਂ ਸੰਗਤਾਂ ਨੂੰ ਵੀ ਹੈ ਜਿਹੜੇ ਇੱਥੇ ਨਤਮਸਤਕ ਹੋਣ ਦੇ ਲਈ ਆਉਂਦੇ ਨੇ ਜਾਂ ਫਿਰ ਜਿਹੜੇ ਇੱਥੇ ਦਰਸ਼ਨ ਕਰਨ ਦੇ ਲਈ ਆਉਂਦੇ ਨੇ। ਤੇ ਇਸ ਚੀਜ਼ ਨੂੰ ਇੰਪਲੀਮੈਂਟ ਕਰਨ ਦੀ, ਸਖਤੀ ਦੇ ਨਾਲ ਇੰਪਲੀਮੈਂਟ ਕਰਨ ਦੀ ਜ਼ਿੰਮੇਵਾਰੀ ਐਸਜੀਪੀਸੀ ਦੀ ਵੀ ਬਣਦੀ ਹੈ, ਕਮੇਟੀ ਦੀ ਵੀ ਬਣਦੀ ਹੈ। ਤੇ ਹੁਣ ਜਦੋਂ ਦਾ ਇਹ ਮਸਲਾ ਦੁਬਾਰਾ ਫਿਰ ਤੋਂ ਉਘੜਿਆ ਤਾਂ ਉਸ ਤੋਂ ਬਾਅਦ ਵਿੱਚ ਸਖਤ ਕਦਮ ਚੁੱਕੇ ਜਾ ਰਹੇ ਹੈ। ਤੇ ਇਹਨਾਂ ਕਦਮਾਂ ਦੇ ਚੁੱਕਣ ਤੋਂ ਬਾਅਦ ਦੇ ਵਿੱਚ ਕੀ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਠੱਲ ਪਏਗੀ ਜਾਂ ਫਿਰ ਜਿਉਂ ਦੀ ਤਿਉਂ ਬਰਕਰਾਰ ਰਹਿਣਗੀਆਂ, ਇਹਦੇ ਤੇ ਜ਼ਰੂਰ ਸਸਪੈਂਸ ਬਰਕਰਾਰ ਹੈ।